ਸਾਡੇ ਕੰਮ ਨਹੀਂ ਰਹੇ ਇੱਕ ਇਹਨਾ ਮੇਰਾ ਸਵਾਲ ਹੈਗਾ ਗੋਇਲ ਸਾਹਿਬ ਵੀ ਜੇ ਹੁਣ ਕਾਫੀ ਸਾਲ ਹੋ ਗਏ 25 30 ਸਾਲ ਹੋ ਗਏ ਕਿਸੇ ਬਜ਼ੁਰਗ ਮਾਤਾ ਦੇ ਗੋਡੇ ਮਤਲਬ ਜਮਾ ਜੁੜੇ ਹੋਏ ਨੇ ਮਾੜਾ ਮੋਟਾ ਇਹ ਆਪਣਾ ਜਾਣ ਚੋ ਕੇ ਬੈੱਡ ਤੇ ਹੀ ਪੈਲੇ ਤੇ ਉਹਨੂੰ ਡਾਕਟਰਾਂ ਨੇ ਕਿਹਾ ਵੀ ਆਪਰੇਸ਼ਨ ਤੋਂ ਬਿਨਾ ਕੋਈ ਹੱਲ ਨਹੀਂ ਹੈਗਾ ਤੇ ਉਹਦਾ ਹੱਲ ਵੀ ਹੈਗਾ ਤੁਹਾਡੇ ਕੋਲ ਹਾਂ ਮੈਂ ਤੁਹਾਨੂੰ ਇਹਦੇ ਚ ਨਾ ਤਿੰਨ ਕੈਟਾਗਰੀ ਆਉਂਦੀਆਂ ਨੇ ਇੱਕ ਤਾਂ ਹੋ ਗਿਆ ਗੋਡੇ ਦੁਖਦੇ ਆ ਉਹ ਕੰਮ ਵੀ ਕਰੀ ਜਾਂਦਾ ਬੰਦਾ ਚੱਲੀ ਜਾਂਦਾ ਗੋਲੀ ਗੋਲੀ ਖਾਈ ਜਾਂਦਾ ਚੱਲ ਇੱਕ ਤਾਂ ਇਹ ਕੈਟਾਗਰੀ ਆ ਇੱਕ ਇਹਨੂੰ ਅਸੀਂ ਕੈਟਾਗਰੀ 1 ਲੈਂਦੇ ਆ ਕਿ ਪਹਿਲੀ ਸਟੇਜ ਦੀ ਹੈ ਪ੍ਰੋਬਲਮ ਹੈ ਕਿ ਉਹਨੂੰ ਧਿਆਨ ਦੇਣਾ ਚਾਹੀਦਾ ਇੱਕ ਆਉਂਦੀ ਹੈ ਦੂਸਰੀ ਸਟੇਜ ਦੂਸਰੀ ਕੀ ਆ ਉਹ ਸਟੇਜ ਹੈਗੀ ਆ ਕਿ ਬੰਦਾ ਮਤਲਬ 10 ਮਿੰਟ ਵੀ ਇਹ ਖੜਾ ਹੋ ਗਿਆ ਜੇ ਲੇਡੀ ਕੋਈ ਰਸੋਈ ਚ ਕੰਮ ਕਰ ਰਹੀ ਆ ਹਰ 10 15 ਮਿੰਟ ਬਾਅਦ ਉਹ ਕੰਮ ਛੱਡ ਕੇ ਉਹਨੂੰ ਲੇਟਣਾ ਪੈਂਦਾ ਜਾਂ ਬੈਠਣਾ ਪੈਂਦਾ ਗੋਡੇ ਦੁਖਦੇ ਇਹ ਆ ਜਾਂਦੀ ਹੈ ਸੈਕੰਡ ਇੱਕ ਆਉਂਦੀ ਹੈ ਥਰਡ ਸਟੇਜ ਉਹ ਚ ਆਉਂਦੀ ਹੈ ਵੀ ਉਹ ਕੰਮ ਛੱਡ ਗਿਆ ਹੁਣ ਕੁੰਡੀ ਫੜ ਲਈ ਉਹ ਉਸ ਤੋਂ 3 ਨਲ ਤੁਰਦਾ ਹੈ ਹੂੰ ਹੂੰ ਤੇ ਉਸ ਤੋਂ ਬਾਅਦ ਫਿਰ ਇੱਕ ਚੌਥੀ ਸਟੇਜ ਆਉਂਦੀ ਹੈ ਜਦੋਂ ਉਹਨੂੰ ਦੂਜਾ ਬੰਦਾ ਚੱਕ ਕੇ ਬਾਥਰੂਮ ਲੈ ਕੇ ਜਾ ਰਿਹਾ ਹੂੰ ਜਦੋਂ ਦੂਜਾ ਬੰਦਾ ਚੱਕ ਕੇ ਬਾਥਰੂਮ ਲੈ ਕੇ ਜਾ ਰਿਹਾ ਉੱਥੇ ਮੈਂ ਕਹਿੰਦਾ ਉਹਨਾਂ ਆਪਰੇਸ਼ਨ ਕਰਾ ਲਓ ਅੱਛਾ ਉੱਥੇ ਕਰਾ ਲੈਣਾ ਚਾਹੀਦਾ ਉੱਥੇ ਕਰਾ ਕਿਉਂਕਿ ਉਹ ਫਿਰ ਬਹੁਤ ਜ਼ਿਆਦਾ ਡੈਮੇਜ ਹੈ ਉਹਨੂੰ ਰਿਕਵਰੀ ਕਰਦੇ ਲੱਗ ਜਣਾ 2-3 ਸਾਲ ਉਹਨੇ ਜਿਹੜੇ ਪੇਸ਼ੈਂਸ ਨਹੀਂ ਹੁੰਦਾ ਮਰੀਜ਼ ਕੋਲ ਜਿਹੜਾ ਬੰਦਾ ਖੁੰਡੀ ਤੱਕ ਹੈ ਨਾ ਜੀ ਉਹਨੂੰ ਇਹ ਦਵਾਈਆਂ ਕੰਮ ਕਰਦੀਆਂ ਨੇ ਇਹ ਕਾਲੇ ਗੁੰਦ ਤੋਂ ਤੇਲ ਬਣਿਆ ਹੈ ਅੱਜ ਤੱਕ ਕਿਸੇ ਕੰਪਨੀ ਨੇ ਨਹੀਂ ਬਣਾਇਆ ਇਹ ਸਿਰਫ ਆਪਣੀ ਕੰਪਨੀ ਨੂੰ ਦੀ ਅਪਰੂਵਲ ਮਿਲੀ ਕਾਲੇ ਗੋਦ ਤੋਂ ਤੇਲ ਬਣਾਉਣ ਦੀ ਇਹ ਚ ਹੋਰ ਕਈ ਚੀਜ਼ਾਂ ਮੈਨੇ ਚ ਕੇਸਰ ਵੀ ਪਿਆ ਹੋਇਆ ਪਹਿਲਾ ਤੇਲ ਹੈ ਜੀ ਚ ਕੇਸਰ ਵੀ ਪਿਆ ਹੀਟ ਦੇਣ ਵਾਸਤੇ ਔਰ ਇਹਨੂੰ ਅਸੀਂ ਬਕਾਇਦਾ ਬੋਤਲ ਬਜ਼ੁਰਗਾਂ ਲਈ ਬਣਾਈ ਹੈ ਤਾਂ ਕਿ ਬਜ਼ੁਰਗ ਢੋਲ ਲੈਂਦੇ ਸੀਗੇ ਪਹਿਲਾਂ ਹਾਂ ਉਹਨਾਂ ਵਿਚਾਰੇ ਹੱਥ ਵੀ ਆਏ ਕਈ ਵਾਰੀ ਹਿਲਦੇ ਹਿਲਦੇ ਉਹਨਾਂ ਨੂੰ ਅਸੀਂ ਬਕਾਇਦਾ ਬੋਤਲ ਵੀ ਦਿੱਤੀ ਤੇ ਉਹਦੇ ਵਿੱਚ ਲੋਕ ਲਾਇਆ ਬੱਚੇ ਵੀ ਨਾ ਛੇੜ ਦੇਣ ਇਹਨੂੰ ਹੁਣ ਦਾਗੂਗਾ ਨਹੀਂ ਤੇ ਇਹ ਜੈਨੂਨ ਬੋਤਲ ਦਿੱਤੀ ਅਸੀਂ ਔਰ ਇਹਦੇ ਚ ਉਹਨਾਂ ਜੀ ਤੇਲ ਲੈ ਕੇ ਸਿਰਫ ਗੋਡੇ ਤੇ ਮਲਣਾ ਹਾਂ ਹਾਂ ਇਹ ਤੇਲ ਜਿਹੜਾ ਨਾ ਮੈਡਮ ਪੇਨ ਕਿਲਰ ਦਾ ਕੰਮ ਕਰਦਾ ਜਿਵੇਂ ਗੋਲੀ ਖਾ ਲਈ ਨਾ ਬੰਦਾ ਕਹਿੰਦਾ ਵੀ 2 ਘੰਟੇ ਲੰਘੇ ਜਾਂਦੇ ਨੇ ਫੇਰ ਗੋਲੀ ਖਾ ਲਓ ਫੇਰ 2 ਘੰਟੇ ਇਹੋ ਹੈ ਭਾਵੇਂ ਜਦੋਂ ਇਹਨੂੰ ਮਲ ਲਿਆਣਾ ਜੀ ਤਾਂ 2-3 ਘੰਟੇ ਦਰਦ ਨਹੀਂ ਹੁੰਦਾ ਬੰਦਾ ਆਪਣੇ ਤੁਰ ਫਿਰ ਸਕਦਾ ਸੋਟੀ ਛੱਡ ਸਕਦਾ ਫੇਰ ਇਹਨੂੰ ਜਦੋਂ ਦਰਦ ਹੋਣ ਲੱਗਿਆ ਫੇਰ ਮਲ ਦੋ ਫੇਰ ਹੋਣ ਲੱਗਾ ਜਿਵੇਂ ਮੰਨ ਲਓ ਅੱਜ ਉਹ ਦਿਨ ਚੋਂ ਨੇ 6 ਵਾਰੀ ਮਲਿਆ ਲਗਾਤਾਰ ਹਫ਼ਤਾ 10 ਦਿਨ ਰੋਜ਼ 6-6 ਵਾਰੀ ਮਲਣਾ ਪਿਆ ਉਹਨੂੰ ਤਾਂ ਮਹੀਨੇ ਦੇ ਵਿੱਚ ਹੀ ਉਹ 3 ਵਾਰੀ 2 ਵਾਰੀ ਇਹਦੀ ਮਲਣ ਦੀ ਮਾਤਰਾ ਘਟ ਜਾਂਦੀ ਹੈ ਇੰਨਾ ਵਧੀਆ ਗ੍ਰਿਪ ਕਰ ਜਾਂਦਾ ਹੈ ਇਹਦੇ ਨਾਲ ਨਾਲ ਅਸੀਂ ਤੇਲ ਦੇ ਨਾਲ ਫਿਰ ਕੈਪਸੂਲ ਦਿੰਨੇ ਆ ਕਾਲੇ ਗੁੰਦ ਦਾ ਖਾਨ ਨੂੰ ਪੰਚਮ ਹਲਦੀ ਦਿੰਨੇ ਆ ਉਹਦੇ ਨਾਲ ਜਿਹੜੀ ਕਿ ਆਪਣੀ ਬਹੁਤ ਕਮਾਲ ਰਿਜ਼ਲਟ ਦੇ ਰਹੀ ਹੈ ਪੰਚਮ ਹਲਦੀ ਜੇ ਤੁਸੀਂ ਕਦੇ ਸੁਣੀ ਹੋਵੇ ਨਹੀਂ ਸੁਣੀ ਨਾ ਤੁਸੀਂ ਗੂਗਲ ਤੇ ਪੰਚਮ ਹਲਦੀ ਲਿਖੋ ਸਭ ਤੋਂ ਟੌਪ ਤੇ ਆਉਂਦੀ ਹੈ ਜੀ ਵਰਲਡ ਲੈਵਲ ਤੇ ਇਹ ਆਪਣੀ ਜਿਹੜੀ ਬਣਾਈ ਗਈ ਆ ਹਲਦੀ ਪਹਿਲੀ ਇਹ ਚ ਕਾਲੀ ਹਲਦੀ ਦਾਰੂ ਹਲਦੀ ਅੰਬਾ ਹਲਦੀ ਔਰ ਨਾਰਮਲ ਆਪਣੀ ਪੀਲੀ ਹਲਦੀ ਇੱਕੇ ਚ ਪਾਈ ਆ ਜੰਗਲੀ ਹਲਦੀ ਜਿਹੜੀ ਜੰਗਲੀ ਹਲਦੀ ਹੈ ਨਾ ਜੀ ਉਹ ਮਤਲਬ ਆਰਥਰਾਇਟਿਸ ਨੂੰ ਕੰਟਰੋਲ ਕਰਦੀ ਹੈ ਜਿਹਨੂੰ ਗਠੀਆ ਕਹਿੰਦੇ ਆ ਹੂੰ ਜੋੜਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਹੋਵੇ ਉਹਨੇ ਕਵਰ ਕਰ ਲੈਣੀ ਉਹਦਾ ਅੱਧਾ ਚਮਚਾ ਖਾਧਾ ਹੀ ਬਹੁਤ ਹੈ ਜੀ ਰਾਤ ਨੂੰ ਦੁੱਧ ਚ ਘੋਲ ਕੇ ਉਹਦੇ ਨਾਲ ਹੀ ਕੈਪਸੂਲ ਖਾਣਾ ਤੇ ਇਹ ਤੇਲ ਦੀ ਮਾਲਿਸ਼ ਕਰਨੀ ਆ ਇੱਕ ਰਾਤ ਨੂੰ ਸੌਣ ਲੱਗੇ ਸੀ ਕਰੀਮ ਦੰਨੇ ਆ ਜਿਹਨਾਂ ਦੇ ਨਾ نیچے ਲੱਡੂ ਜਿਹਾ ਬਣ ਜਾਂਦਾ ਉਹ ਸਾਰੀ ਕਾਰਟਿਲੇਜ ਉੱਥੇ ਜਮਾ ਹੋ ਜਾਂਦੀ ਹੈ ਉਹ ਜੇ ਗੋਡਿਆਂ ਇਕੱਠਾ ਕਰਦੇ ਹੁੰਦਾ ਨਹੀਂ ਥੱਲੇ ਬਸਾਰ ਰਹਿੰਦਾ ਉਹ ਹਾਂ ਉਹਦੇ ਵਾਸਤੇ ਫਿਰ ਕਰੀਮ ਬੰਦੇ ਜੀ ਉਹਨੂੰ ਜਦੋਂ ਬੰਦਾ ਮਲੂਣਾ ਨਹੀਂ ਰਾਤ ਨੂੰ ਮਲ ਕੇ ਕੱਪੜਾ ਬੰਨ ਲੈਂਦਾ ਤਾਂ ਹਫ਼ਤੇ 10 ਦਿਨਾਂ ਚੀ ਕੰਟਰੋਲ ਆ ਜਾਂਦੀ ਹੈ ਆ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਜੀ ਲੋਕਾਂ ਦੇ ਸਾਡੇ ਕੋਲ ਵੀਡੀਓ ਆਉਂਦੇ ਆ ਕਿ ਜਾਣਦੇ ਵੀ ਨਹੀਂ ਹੁੰਦੇ ਬੀਗੋਲ ਸਾਹਿਬ ਥੈਂਕ ਯੂ ਤੁਹਾਡਾ ਸਾਡੇ ਗੋਡਿਆਂ ਦਾ ਆਪਰੇਸ਼ਨ ਬਚ ਗਿਆ ਮਤਲਬ ਅੱਜ ਅਸੀਂ ਪ੍ਰੋਗਰਾਮ ਦੇ ਰਹੇ ਹਾਂ ਪਿਛਲੇ 2-3 ਸਾਲ ਤੋਂ ਇਹਦੇ ਤੇ ਹਾਂ ਔਰ ਪੰਜਾਬ ਪੰਜਾਬ ਦੇ ਵਿੱਚ ਅਸੀਂ ਅੰਕੜੇ ਦੇਖੇ ਨੇ ਜੀ 40% ਤੋਂ ਵੱਧ ਲੋਕ ਜਿਹੜੇ ਨੂੰ ਆਪਰੇਸ਼ਨ ਕਿਹਾ ਗਿਆ ਸੀ ਉਹ ਪਿੱਛੇ हट ਗਏ ਸਾਡੇ ਕੋਲ ਨਹੀਂ ਆਏ ਹਲੇ ਕਿਉਂਕਿ ਸਾਡੇ ਕੋਲ 40% ਵਾਲੇ ਕਿੱਥੋਂ ਆ ਗਏ ਪਰ ਉਹਨਾਂ ਦਾ ਮਾਈਂਡ ਚੇਂਜ ਹੋ ਗਿਆ ਵੀ ਗੋਇਲ ਸਾਹਿਬ ਨੇ ਜੇ ਕਿਹਾ ਤਾਂ ਗੱਲ ਹੋਊਗੀ ਆਪਾਂ ਉੱਥੇ ਅਪਾਇੰਟਮੈਂਟ ਲੈਂਦੇ ਨੇ 2-2 3-3 ਮਹੀਨੇ ਦੀ ਵੇਟਿੰਗ ਆ ਨਹੀਂ ਮਿਲਦੇ ਦਿਨ 'ਚ 60-70 ਬੰਦਿਆਂ ਨੂੰ ਮਿਲ ਸਕਦੇ ਜੀ ਤਾਂ ਉਹ ਵੇਟਿੰਗ ਨੇ ਪਰ ਆਉਂਦੇ ਜਰੂਰ ਨੇ ਜੀ ਜਿੱਦਾਂ ਮਰਜ਼ੀ ਪਹੁੰਚਣ ਮੇ ਪੰਜਾਬ ਦੇ ਬਹੁਤ ਡਿਟੇਲ ਚ ਦੱਸਦੇ ਹੋ ਨਾ ਇਸ ਕਰਕੇ ਲੋਕਾਂ ਨੂੰ ਵਿਸ਼ਵਾਸ ਪੈ ਜਾਂਦਾ ਹੈ ਬਿਲਕੁਲ ਬਿਲਕੁਲ ਮੋਹਨ ਸਾਹਿਬ ਇਹ ਜਿਹੜੀ ਆਪਣਾ ਤੇਲ ਹੈ ਹੂੰ ਇਹ ਸਿਰਫ ਗੋਡਿਆਂ ਵਾਸਤੇ ਜਾਂ ਜੋਇੰਟ ਕਿਸੇ ਤੇ ਵੀ ਆਪਣਾ ਕਿਤੇ ਵੀ ਬਾਡੀ 'ਚ ਦਰਦ ਹੁੰਦਾ ਪਾ ਲਾ ਸਕਦੇ ਆ ਇਹ ਜਿਹੜਾ ਤੇਲ ਹੈ ਨਾ ਜੀ ਇਹ ਇਹਦੇ ਨਾਲ ਜਿੰਨੇ ਵੀ ਜੋੜਦੇ ਹੋ ਜਿਵੇਂ ਕਈਆਂ ਦੇ ਇੱਥੇ ਦਰਦ ਹੁੰਦਾ ਗੁੱਟ 'ਚ ਹਾਂ ਗੁੱਟਾਂ 'ਚ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਉਂਗਲੀਆਂ ਤੇ ਕਮਾਈ ਚੱਲੋ ਹਾਂ ਐ ਮਲ ਕੇ ਨਾ ਜੀ ਉਂਗਲੀ ਤੇ ਪੂਰਾ ਐਂ ਘੇੜਾ ਦਿਓ ਪੂਰਾ ਨਾਟਕਸ ਤੋਂ ਪੂਰੇ ਓਕੇ ਉਂਗਲੀਆਂ ਇਹ ਜਿਹੜੇ ਸਾਡੇ ਜੋਇੰਟ ਨੇ ਜਣਾ ਜੀ ਇੱਥੇ ਸਾਰੇ ਪੁਆਇੰਟ ਆ ਹਾਂ ਹਾਂ ਇਹ ਬਸ ਸਿੱਖਿਆ ਮੁੰਡਾ ਸੁਖਦੀਪ ਹੈ ਆਪਣੇ ਪੰਜਾਬ ਚ ਯੋਗਾ ਸਿਖਾਉਂਦਾ ਅੱਛਾ ਹੈ ਉਹ ਮੈਨੂੰ ਵੀ ਸਿਖਾਉਂਦਾ ਰਹਿੰਦਾ ਠੀਕ ਹੈ ਤੇ ਇਹ ਸਾਰੇ ਪੁਆਇੰਟ ਮੈਂ ਵੀ ਸਿੱਖਦਾ ਰਹਿੰਦਾ ਜੀ ਕਿ ਹਰ ਕੋਈ ਬੰਦਾ ਅਧੂਰਾ ਸਿੱਖਦਾ ਹੀ ਰਹਿੰਦਾ ਅਧੂਰਾ ਹਰ ਬੰਦਾ ਇਹ ਨੂੰ ਤੁਸੀਂ ਜਦੋਂ ਵੀ ਤੁਹਾਨੂੰ ਕਦੇ ਥਕਾਵਟ ਹੁੰਦੀ ਹੈ ਨਾ ਜੀ ਐ ਚੂੜੀ ਪਾ ਕੇ ਆ ਕੈਂਚੀ ਪਾ ਕੇ ਨੂੰ ਐ ਐਮ ਬੈਠੋਦਾ 5 ਮਿੰਟ ਸਰੀਰ ਪੂਰਾ ਖੁੱਲ ਜਾਂਦਾ ਤੇ ਇਹ ਸਾਰੇ ਨਸਾਇਤੀ ਨੇ ਤੇ ਦੇਖ ਲੋ ਕਰਕੇ ਹੋਣੀ ਬਣਾ ਨਾ ਪਾਸ ਦਵੰਤ ਕਿਤੇ ਮੁੜ ਕੇ ਖੁੱਲਣੀ ਨਾ ਐਂ ਯਾ ਨਾ ਕਰੋ ਜੀ ਕੋਲ ਬੈਠਿਆਂ ਵਾਲੇ ਇਹ ਨਹੀਂ ਲੋਕ ਲੱਗਣਗੇ ਅੱਜ ਜਿਹੜਾ ਤੇਲ ਹੈ ਨਾ ਜੀ ਇਹਨੂੰ ਤੁਸੀਂ ਰੀਡ ਦੀ ਹੱਡੀ ਤੇ ਮਿਲੋ ਹਾਂ ਜੀ ਜਿਨ੍ਹਾਂ ਨੂੰ ਮਤਲਬ ਰੀਡ ਦੀ ਹੱਡੀ ਦੇ ਮਣਕਿਆਂ ਦੀ ਪ੍ਰੋਬਲਮ ਹੈ ਕਈ ਵਾਰੀ ਇਹ ਹੁੰਦਾ ਕਿ ਡਿਸਕ ਦੀ ਪ੍ਰੋਬਲਮ ਹੋ ਜਾਂਦੀ ਹੈ ਅਕਸਰ ਬਹੁਤ ਜ਼ਿਆਦਾ ਹੁੰਦੀ ਹੈ ਡਿਸਕ ਦੀ ਪ੍ਰੋਬਲਮ ਔਰ ਦੇਖੋ ਇੱਕ ਫਾਇਦਾ ਹੋਰ ਦੱਸਦਾ ਮੈਂ ਤੁਹਾਨੂੰ ਇਹਦਾ ਜਿਹੜਾ ਸਾਨੂੰ ਵੀ ਨਹੀਂ ਉਮੀਦ ਸੀ ਕਈਆਂ ਨੂੰ ਸਰਵਾਈਕਲ ਹੁੰਦਾ ਜੀ ਹਾਂ ਜੀ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਅਸੀਂ ਕਰੀਮ ਦਿੰਨੇ ਆ ਕਾਲੇ ਗੋੰਦ ਦੀ ਉਹ ਲਾ ਲਓ ਥੋੜੀ ਜਿਹੀ ਉੱਪਰਲੇ 6 ਮਣਕਿਆਂ ਦੇ ਗਿੱਚੀ 'ਚ ਤੇ ਉਹ 5 ਮਿੰਟ 'ਚ ਥੈਂਕ ਯੂ ਆ ਜਾਂਦਾ ਜੀ ਗਰਦਨ ਪੂਰੀ ਪ੍ਰਾਪਰ ਚੱਲ ਪੈਂਦੀ ਹੈ ਅੱਛਾ ਮਤਲਬ ਸਰਵਾਈਕਲ ਦੀ ਸਟਿਫਨੈਸ ਖਤਮ ਕਰ ਦਿੰਦੀ ਹੈ